ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਦੋ ਕਰੈਕਟਰ ਸੀ, ਦੋ ਸ਼ੇਡ ਸੀ ਮੇਰੀਆਂ। ਪ੍ਰੈਜ਼ੈਂਟ ਵਾਲਾ ਸੀ ਸੈਂਡੀ ਗਰੇਵਾਲ ਤੇ ਉਹਦੇ ਵਿੱਚ ਹਰੀ ਗੜੀਆ ਸੀ। ਤਾਂ ਜਦੋਂ ਸਾਰੇ ਤਾੜੀਆਂ ਹੱਸ ਰਹੇ ਸੀ, ਚੀਕ ਹਰੀ ਗੜੀਆ।
ਕੀ ਨਾਂ ਸੀ?
ਸੋ ਵਧੀਆ ਲੱਗ ਰਿਹਾ ਸੀ ਜਦੋਂ ਸਾਰੇ ਰਿਸਪੌਂਸ ਦੇ ਰਹੇ ਸੀ, ਹੱਸ ਰਹੇ ਸੀ, ਕੂਕਾਂ ਮਾਰ ਰਹੇ ਸੀਗੇ ਜਦੋਂ ਸੀਨ ਤੇ ਡਾਇਲੋਗ ਤੇ, ਤਾਂ ਗੁੱਡ ਫੀਲ ਹੋਇਆ। ਔਰ thanks sorry team ਦਾ ਜਿਨ੍ਹਾਂ ਨੇ ਮੇਰੇ ਤੋਂ, ਵਰਿੰਦਰ ਦਾ, ਭੁੱਲਰ ਦਾ, ਸੁੱਖੇ ਬਾਈ ਹੋਰਾਂ ਦਾ, ਸਾਰਿਆਂ ਦਾ ਜਿਨ੍ਹਾਂ ਨੇ ਸਾਰੀ ਫਿਲਮ ਬਣਾਈ, ਜਗਜੀਤ ਹੋਰਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਲਿਆ ਸਾਰਿਆਂ ਨੇ। ਸੋ ਸਾਰੀ ਟੀਮ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਜੀ।
How was the public's response?
Public the response ਬਹੁਤ ਵਧੀਆ। Thank you brother, ਸ਼ੁਕਰੀਆ ਜੀ। ਬਹੁਤ ਵਧੀਆ ਸੀਗਾ ਜੀ। ਦੇਖੋ ਤੁਸੀਂ ਆਪ ਹੀ ਦੇਖਿਆ ਸਾਰਿਆਂ ਨੇ ਬਹਿ ਕੇ ਜਦੋਂ ਤਾੜੀਆਂ ਚੀਕਾਂ ਕੂਕਾਂ ਵੱਜ ਰਹੀਆਂ ਹੈਗੀਆਂ। ਸੋ ਵਧੀਆ ਲੱਗਦਾ ਜਦੋਂ ਇਦਾਂ ਦਾ ਰਿਸਪੌਂਸ ਮਿਲਦਾ ਤੁਹਾਡੇ ਸੀਨ ਤੇ ਡਾਇਲੋਗ ਤੇ।
ਟਵਿਨਿੰਗ किस तरीके से रही थी किस अपने को एक्टर्स के साथ, specially for with Tania and
ਬਹੁਤ ਵਧੀਆ, ਬਹੁਤ ਵਧੀਆ। ਤਾਨੀਆ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ, ਉਹਨੇ ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ 'ਚ ਵੀ। ਜਗਜੀਤ ਨਾਲ ਸਾਡੀ ਵੈਸੇ ਦੋਸਤੀ ਹੈਗੀ ਹੈ, ਤਾਂ ਅਸੀਂ ਇਕੱਠੇ ਮਿਲਦੇ ਜੁਲਦੇ ਰਹਿੰਦੇ ਹਾਂ, ਤਾਂ ਜਦੋਂ ਕੰਮ ਕਰਦੇ ਉਦੋਂ ਹੋਰ ਵੀ ਸਵਾਦ ਆਉਂਦਾ, ਕੰਫਰਟ ਜ਼ੋਨ ਤੁਹਾਡਾ ਜ਼ਿਆਦਾ ਹੋ ਜਾਂਦਾ। ਸੋ ਬਹੁਤ ਵਧੀਆ ਲੱਗਿਆ ਜੀ।
ਤੇ ਤੁਹਾਡੇ ਡਾਇਲੋਗ ਜਿਹੜੇ ਸੀਗੇ ਉਹ ਸਟੋਨ ਏਜ ਵਾਲੇ, ਉਹ ਕਿਹਨੇ ਲਿਖੇ ਸੀਗੇ?
ਉਹ ਮੈਂ ਹੀ ਲਿਖੇ ਸੀਗੇ ਜੀ, ਉਹ ਇੰਪਰੋਵਾਈਜ਼ੇਸ਼ਨ ਸੀਗੀ, ਕਿਉਂਕਿ ਉਹ ਭਾਸ਼ਾ ਜਿਬਰਿਸ਼ ਸੀਗੀ ਹੈ ਨਾ, ਤਾਂ ਉਹਦੇ ਵਿੱਚ ਜੋ ਜੋ ਮੀਨਿੰਗ ਸੀਗੇ, ਜੋ ਬਣਾਏ ਸੀ, ਜੋ ਨਾਮ ਰੱਖੇ ਸੀ ਰਾਜੇ ਦਾ, ਹੋਰ ਜੇ ਉਹ ਸਾਰੇ ਕ੍ਰੀਏਸ਼ਨ ਸੀ ਆਪਣੀ। ਤਾਂ ਉਹ ਇਹ ਸੀਗਾ ਵੀ ਉਹ ਵਰਿੰਦਰ ਦੇ ਭੁੱਲਰ ਦੀ ਇਜਾਜ਼ਤ ਤੋਂ ਬਿਨਾਂ ਹੋ ਨਹੀਂ ਸਕਦਾ ਸੀ, ਤਾਂ ਉਹਨਾਂ ਨੂੰ ਜਦੋਂ ਮੈਂ ਬਣਾ ਕੇ ਲੈ ਕੇ ਆਂਦਾ ਸੀ ਠੀਕ ਲੱਗਦਾ ਸੀ, ਤਾਂ ਵਧੀਆ ਹੋ ਗਿਆ ਸਰ।
ਪੰਜਾਬੀ ਵੀ ਐਡ ਕੀਤੇ ਸੀ?
ਹਾਂ, ਉਹ ਵਿੱਚ ਉਹ ਕਿਉਂਕਿ ਦੇਖੋ ਇਹ ਉਹ ਸ਼ਬਦ ਵੈਸੇ ਪਾਏ ਸੀਗੇ ਵੀ ਕਈ ਵਾਰੀ ਕੋਈ ਚੀਜ਼ ਚੱਲੀ ਆਉਂਦੀ ਆਉਂਦੀ ਸ਼ਬਦ ਬਣਦਾ ਹੁੰਦਾ ਉਸ ਫਨ ਟਾਈਪ ਵੀ ਲੋਕ ਹੱਸਣਗੇ, ਓਪਰਾ।
It worked.
Thank ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਦੋ ਕਰੈਕਟਰ ਸੀ, ਦੋ ਸ਼ੇਡ ਸੀ ਮੇਰੀਆਂ। ਪ੍ਰੈਜ਼ੈਂਟ ਵਾਲਾ ਸੀ ਸੈਂਡੀ ਗਰੇਵਾਲ ਤੇ ਉਹਦੇ ਵਿੱਚ ਹਰੀ ਗੜੀਆ ਸੀ। ਤਾਂ ਜਦੋਂ ਸਾਰੇ ਤਾੜੀਆਂ ਹੱਸ ਰਹੇ ਸੀ, ਚੀਕ ਹਰੀ ਗੜੀਆ।
ਕੀ ਨਾਂ ਸੀ?
ਸੋ ਵਧੀਆ ਲੱਗ ਰਿਹਾ ਸੀ ਜਦੋਂ ਸਾਰੇ ਰਿਸਪੌਂਸ ਦੇ ਰਹੇ ਸੀ, ਹੱਸ ਰਹੇ ਸੀ, ਕੂਕਾਂ ਮਾਰ ਰਹੇ ਸੀਗੇ ਜਦੋਂ ਸੀਨ ਤੇ ਡਾਇਲੋਗ ਤੇ, ਤਾਂ ਗੁੱਡ ਫੀਲ ਹੋਇਆ। ਔਰ thanks sorry team ਦਾ ਜਿਨ੍ਹਾਂ ਨੇ ਮੇਰੇ ਤੋਂ, ਵਰਿੰਦਰ ਦਾ, ਭੁੱਲਰ ਦਾ, ਸੁੱਖੇ ਬਾਈ ਹੋਰਾਂ ਦਾ, ਸਾਰਿਆਂ ਦਾ ਜਿਨ੍ਹਾਂ ਨੇ ਸਾਰੀ ਫਿਲਮ ਬਣਾਈ, ਜਗਜੀਤ ਹੋਰਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਲਿਆ ਸਾਰਿਆਂ ਨੇ। ਸੋ ਸਾਰੀ ਟੀਮ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਜੀ।
How was the public's response?
Public the response ਬਹੁਤ ਵਧੀਆ। Thank you brother, ਸ਼ੁਕਰੀਆ ਜੀ। ਬਹੁਤ ਵਧੀਆ ਸੀਗਾ ਜੀ। ਦੇਖੋ ਤੁਸੀਂ ਆਪ ਹੀ ਦੇਖਿਆ ਸਾਰਿਆਂ ਨੇ ਬਹਿ ਕੇ ਜਦੋਂ ਤਾੜੀਆਂ ਚੀਕਾਂ ਕੂਕਾਂ ਵੱਜ ਰਹੀਆਂ ਹੈਗੀਆਂ। ਸੋ ਵਧੀਆ ਲੱਗਦਾ ਜਦੋਂ ਇਦਾਂ ਦਾ ਰਿਸਪੌਂਸ ਮਿਲਦਾ ਤੁਹਾਡੇ ਸੀਨ ਤੇ ਡਾਇਲੋਗ ਤੇ।
ਟਵਿਨਿੰਗ किस तरीके से रही थी किस अपने को एक्टर्स के साथ, specially for with Tania and
ਬਹੁਤ ਵਧੀਆ, ਬਹੁਤ ਵਧੀਆ। ਤਾਨੀਆ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ, ਉਹਨੇ ਬਹੁਤ ਸੋਹਣਾ ਕੰਮ ਕੀਤਾ ਇਸ ਫਿਲਮ 'ਚ ਵੀ। ਜਗਜੀਤ ਨਾਲ ਸਾਡੀ ਵੈਸੇ ਦੋਸਤੀ ਹੈਗੀ ਹੈ, ਤਾਂ ਅਸੀਂ ਇਕੱਠੇ ਮਿਲਦੇ ਜੁਲਦੇ ਰਹਿੰਦੇ ਹਾਂ, ਤਾਂ ਜਦੋਂ ਕੰਮ ਕਰਦੇ ਉਦੋਂ ਹੋਰ ਵੀ ਸਵਾਦ ਆਉਂਦਾ, ਕੰਫਰਟ ਜ਼ੋਨ ਤੁਹਾਡਾ ਜ਼ਿਆਦਾ ਹੋ ਜਾਂਦਾ। ਸੋ ਬਹੁਤ ਵਧੀਆ ਲੱਗਿਆ ਜੀ।
ਤੇ ਤੁਹਾਡੇ ਡਾਇਲੋਗ ਜਿਹੜੇ ਸੀਗੇ ਉਹ ਸਟੋਨ ਏਜ ਵਾਲੇ ਉਹ ਕਿਹਨੇ ਲਿਖੇ ਸੀਗੇ?
ਉਹ ਮੈਂ ਹੀ ਲਿਖੇ ਸੀਗੇ ਜੀ, ਉਹ ਇੰਪਰੋਵਾਈਜ਼ੇਸ਼ਨ ਸੀਗੀ, ਕਿਉਂਕਿ ਉਹ ਭਾਸ਼ਾ ਜਿਬਰਿਸ਼ ਸੀਗੀ ਹਨਾ, ਤਾਂ ਉਹਦੇ ਵਿੱਚ ਜੋ ਜੋ ਮੀਨਿੰਗ ਸੀਗੇ, ਜੋ ਬਣਾਏ ਸੀ, ਜੋ ਨਾਮ ਰੱਖੇ ਸੀ ਰਾਜੇ ਦਾ, ਹੋਰ ਜੇ ਉਹ ਸਾਰੇ ਕ੍ਰੀਏਸ਼ਨ ਸੀ ਆਪਣੀ। ਤਾਂ ਉਹ ਇਹ ਸੀਗਾ ਵੀ ਉਹ ਵਰਿੰਦਰ ਤੇ ਭੁੱਲਰ ਦੀ ਇਜਾਜ਼ਤ ਤੋਂ ਬਿਨਾਂ ਹੋ ਨਹੀਂ ਸਕਦਾ ਸੀ, ਤਾਂ ਉਹਨਾਂ ਨੂੰ ਜਦੋਂ ਮੈਂ ਬਣਾ ਕੇ ਲੈ ਕੇ ਆਂਦਾ ਸੀ, ਠੀਕ ਲੱਗਦਾ ਸੀ, ਤਾਂ ਵਧੀਆ ਹੋ ਗਿਆ ਸਰ। ਹਾਂ, ਉਹ ਵਿੱਚ ਉਹ ਕਿਉਂਕਿ ਦੇਖੋ ਇਹ ਉਹ ਸ਼ਬਦ ਵੈਸੇ ਪਾਏ ਸੀਗੇ ਵੀ ਕਈ ਵਾਰੀ ਕੋਈ ਚੀਜ਼ ਚੱਲੀ ਆਉਂਦੀ ਆਉਂਦੀ ਸ਼ਬਦ ਬਣਦਾ ਹੁੰਦਾ ਉਸ ਫਨ ਟਾਈਪ ਵੀ ਲੋਕ ਹੱਸਣਗੇ, ਓਪਰਾ। Thank.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।